ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਖੁਸ਼ਵੰਤ ਰਾਣਾ ਆਪਣੇ YouTube channel ਤੇ ਤੁਹਾਡਾ ਸਵਾਗਤ ਕਰਦਾ ਹਾਂ। ਇਸ ਵੀਡੀਓ ਵਿੱਚ ਆਪਾਂ ਅੱਜ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਸਟ੍ਰੇਲੀਆ ਦੇ ਟੈਂਪਰੇਰੀ ਸਕਿੱਲ ਸ਼ੋਰਟੇਜ ਵੀਜ਼ਾ ਵਿੱਚ ਜੋ ਚੇਂਜਸ ਹੋਏ ਨੇ, ਆਪਾਂ ਇਹ ਜਾਣਨ ਤੇ ਸਮਝਣ ਦੀ ਇਸ ਵੀਡੀਓ ਵਿੱਚ ਕੋਸ਼ਿਸ਼ ਕਰਾਂਗੇ। ਆਓ ਚੱਲਦੇ ਹਾਂ। ਟੈਂਪਰੇਰੀ ਸਕਿੱਲ ਸ਼ੋਰਟੇਜ ਵੀਜ਼ਾ ਨੂੰ ਰਿਪਲੇਸ ਕਰਨ ਲਈ ਆਸਟ੍ਰੇਲੀਆ ਨੇ Skills in Demand visa launch ਕੀਤਾ ਹੈ, ਜੋ ਕਿ ਲੇਟੈਸਟ ਹੀ ਲਾਂਚ ਹੋਇਆ। ਔਰ ਇਹ S I D visa ਕੀ ਹੈ, ਕਿਹਨਾਂ ਨੂੰ ਮਿਲਦਾ ਹੈ ਔਰ ਇਸ ਦੀ ਕੀ ਕੈਟਾਗਰੀ ਹੁੰਦੀ ਹੈ, ਆਪਾਂ ਇਹਨੂੰ ਹੁਣ ਅੱਗੇ ਡਿਸਕਸ ਕਰਦੇ ਹਾਂ। ਇਹ ਵੀਜ਼ਾ ਹੋਲਡਰਸ ਨੂੰ ਆਸਟ੍ਰੇਲੀਆ ਦੇ ਵਿੱਚ ਚਾਰ ਸਾਲ ਲਈ ਸਟੇ ਅਲਾਉ ਕਰਦਾ ਹੈ ਔਰ ਇਹ ਪੀਆਰ ਦੇ ਲਈ ਬਹੁਤ ਹੈਲਪਫੁਲ ਹੁੰਦਾ ਹੈ, ਇਹ ਇਹ ਜੋ S I D category the visa ਹੁੰਦਾ ਹੈ। ਔਰ ਇਹ S I D category ਅੱਗੇ ਤਿੰਨ ਕੈਟਾਗਰੀਜ਼ ਦੇ ਵਿੱਚ ਡਿਵਾਈਡ ਕੀਤੀ ਜਾਂਦੀ ਹੈ। ਉਹ ਕਿਸ ਤਰੀਕੇ ਨਾਲ ਹੈ, ਆਪਾਂ ਹੁਣ ਉਹ ਡਿਸਕਸ ਕਰਦੇ ਹਾਂ। ਔਰ ਇਸ ਦੀਆਂ ਜੋ ਤਿੰਨ ਕੈਟਾਗਰੀਜ਼ ਨੇ, ਉਹ ਹੈ, ਸਭ ਤੋਂ ਪਹਿਲੀ ਹੈ ਜੀ ਕੋਰ ਸਕਿੱਲ, ਦੂਸਰੀ ਹੈ ਸਪੈਸ਼ਲਿਸਟ ਸਕਿੱਲ, ਤੀਸਰੀ ਹੈ ਲੇਬਰ ਅਰੇਂਜਮੈਂਟ ਸਕਿੱਲ। ਆਪਾਂ ਹੁਣ ਇਹਨਾਂ ਨੂੰ ਇੱਕ ਇੱਕ ਕਰਕੇ ਡਿਫਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਨਾਮ ਤੋਂ ਹੀ ਕਲੀਅਰ ਹੁੰਦਾ ਹੈ ਕਿ ਜਿਹੜੀ ਕੋਰ ਸਕਿੱਲ ਸਟਰੀਮ ਹੈ, ਇਹ ਕੋਰ ਸਕਿੱਲ ਆਕੂਪੇਸ਼ਨਸ ਨੂੰ ਟਾਰਗੇਟ ਕਰਦੀ ਹੈ ਔਰ ਇਹ ਲਿਸਟ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਨੂੰ ਆਸਟ੍ਰੇਲੀਆ ਵੱਲੋਂ ਅਪਗ੍ਰੇਡ ਕੀਤੀ ਗਈ ਹੈ, ਲਾਂਚ ਕੀਤੀ ਗਈ ਹੈ। ਇਹ ਲਿਸਟ ਜਿਹੜੀ ਹੈ, ਉਹ ਸਾਢੇ ਚਾਰ ਸੌ ਕੈਟਾਗਰੀਜ਼ ਨੂੰ ਕਵਰ ਕਰਦੀ ਹੈ। ਤਾਂ ਮੈਂ ਵੀਡੀਓਜ਼ ਦੇ ਵਿੱਚ ਅਗਰ ਸਾਢੇ ਚਾਰ ਸੌ ਕੈਟਾਗਰੀ ਬਤਾਵਾਂਗਾ ਤਾਂ ਆਬਵੀਅਸਲੀ ਗੱਲ ਹੈ ਕਿ ਉਹ ਮੈਂ ਦੱਸ ਵੀ ਨਹੀਂ ਸਕਦਾ ਔਰ ਉਹ ਬਹੁਤ ਲੰਬੀ ਹੋ ਜਾਏਗੀ। ਉਹਨਾਂ ਵਿੱਚੋਂ ਅਗਰ ਮੈਂ ਕੋਰ ਦੀ ਗੱਲ ਕਰਾਂ, ਜੋ ਬਹੁਤ ਸਪੈਸ਼ਲ ਜ਼ਿਆਦਾਤਰ ਯੂਜ਼ 'ਚ ਆਉਂਦੀ ਹੈ, ਉਹਨਾਂ ਵਿੱਚ ਕੰਸਟਰਕਸ਼ਨ ਹੁੰਦੀ ਹੈ, ਸਾਈਬਰ ਸਿਕਿਉਰਿਟੀ ਕੈਟਾਗਰੀ ਹੈ, ਐਗਰੀਕਲਚਰ ਹੈ, ਹੈਲਥ ਕੇਅਰ ਹੈ। ਆਸਟ੍ਰੇਲੀਆ ਵੱਲੋਂ ਜੋ ਇਸ ਕੈਟਾਗਰੀਜ਼ ਨੂੰ ਸਿਲੈਕਟ ਕਰਨ ਲਈ ਜੋ ਪੈਰਾਮੀਟਰ ਯੂਜ਼ ਕੀਤੇ ਗਏ ਆ, ਉਹਨਾਂ ਵਿੱਚ ਇੱਕ ਤਾਂ ਸਟੇਕ ਹੋਲਡਰਸ ਦੇ ਰਿਪੋਰਟ ਨੂੰ ਲਿਆ ਗਿਆ ਔਰ ਦੂਸਰਾ ਜੋ ਹੈ ਉਹ ਲੇਬਰ ਮਾਰਕੀਟ ਐਨਾਲਾਈਸਿਸ ਦੀ ਰਿਪੋਰਟ ਨੂੰ ਕਵਰ ਕਰਕੇ, ਇਹਨਾਂ ਦੋਨਾਂ ਰਿਪੋਰਟਸ ਨੂੰ ਕਵਰ ਕਰਕੇ ਇਸ ਕੈਟਾਗਰੀ ਨੂੰ ਡਿਸਾਈਡ ਕੀਤਾ ਗਿਆ। ਜੇ ਤੁਸੀਂ Skills in Demand visa category ਦੇ ਵਿੱਚ ਆਪਣਾ ਵੀਜ਼ਾ ਅਪਲਾਈ ਕਰਦੇ ਹੋ ਔਰ ਅਗਰ ਤੁਹਾਨੂੰ ਇਹ ਮਿਲ ਜਾਂਦਾ ਤੇ ਇਹਦਾ ਬੈਨੀਫਿਟ ਕੀ ਹੁੰਦਾ ਕਿ ਇੱਕ ਤਾਂ ਤੁਹਾਨੂੰ ਪੀਆਰ ਲੈਣ ਦੇ ਵਿੱਚ ਬਹੁਤ ਆਸਾਨੀ ਹੁੰਦੀ ਹੈ, ਦੂਸਰਾ ਇਹ ਹੋ ਜਾਂਦਾ ਹੈ ਕਿ ਜੋ ਅਪਰੂਵਡ EMPLOYER ਹੁੰਦਾ, ਉਹਦੇ ਕੋਲ ਜਦੋਂ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਡਾ ਜਿਹੜਾ ਵਰਕ ਦਾ ਪੈਰਾਮੀਟਰ ਹੁੰਦਾ, ਉਹ ਕਾਊਂਟ ਕੀਤਾ ਜਾਂਦਾ ਹੈ ਔਰ ਉਹਦੇ ਕਰਕੇ ਤੁਹਾਨੂੰ ਜਿਹੜੀ ਪੀਆਰ ਦੇ ਲਈ ਬਹੁਤ ਆਸਾਨੀ ਹੁੰਦੀ ਹੈ। ਸੋ ਇਸ ਕੈਟਾਗਰੀ ਦੇ ਵਿੱਚ ਵੀਜ਼ਾ ਲੈਣ ਦੇ ਜੋ ਬੈਨੀਫਿਟਸ ਨੇ, ਸਭ ਤੋਂ ਜ਼ਿਆਦਾ ਉਹ ਇਹੀ ਹੈ ਕਿ ਤੁਸੀਂ ਪੀਆਰ ਜਿਹੜਾ ਆਸਾਨੀ ਦੇ ਨਾਲ ਅਪਲਾਈ ਕਰ ਲੈਂਦੇ ਹੋ। ਹੁਣ ਅਗਰ ਆਪਾਂ ਗੱਲ ਕਰੀਏ T S S visa ਦੀ, ਜੋ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੱਸਿਆ, ਜਿਹਨੂੰ ਰਿਪਲੇਸ ਕਰਕੇ S I D category visa ਜਿਹੜਾ ਆ ਉਹ ਲਾਂਚ ਕੀਤਾ ਗਿਆ। ਹੁਣ ਇਹਨਾਂ 'ਚ ਡਿਫਰੈਂਸ ਕੀ ਹੈ, ਮਤਲਬ ਇਹਨਾਂ ਦਾ ਦੋਨਾਂ ਦਾ ਡਿਫਰੈਂਸ ਕੀ ਹੈ? ਇਹਨਾਂ ਵਿੱਚ ਜੋ ਡਿਫਰੈਂਸ ਦੇਖਣ ਨੂੰ ਮਿਲਦਾ ਉਹ ਇਹ ਹੈ ਕਿ T S S category ਦੇ ਵਿੱਚ ਤੁਹਾਨੂੰ ਪੀਆਰ ਲਈ ਤੁਸੀਂ ਦੋ ਸਾਲ ਬਾਅਦ ਐਲੀਜੀਬਲ ਹੁੰਦੇ ਸੀ, ਬਟ S I D category ਦੇ ਵਿੱਚ ਤੁਸੀਂ ਪੀਆਰ ਲਈ ਇੱਕ ਸਾਲ ਬਾਅਦ ਹੀ ਐਲੀਜੀਬਲ ਹੋ ਜਾਂਦੇ ਹੋ। ਤਾਂ ਇਹ ਸਾਡੇ ਲਈ ਇੱਕ ਬੈਨੀਫਿਟ ਵਾਲਾ ਜਿਹੜਾ ਹੈ, ਉਹ ਇਹ ਜੋ ਲਾਂਚ ਕੀਤਾ ਇਹਨਾਂ ਨੇ ਇਸ ਟਾਈਮ ਤੇ ਨਿਊ ਰੂਲ, ਉਹਦਾ ਬੈਨੀਫਿਟ ਆਪਾਂ ਲੈ ਸਕਦੇ ਹਾਂ। S I D visa category ਲਈ ਜੋ ਜਨਰਲ ਰਿਕੁਆਇਰਮੈਂਟਸ ਨੇ, ਉਹਨਾਂ ਵਿੱਚ ਆ ਜਾਂਦਾ ਹੈ ਤੁਹਾਡਾ ਮਸ਼ੀਨਰੀ ਆਪਰੇਟਰਸ, ਡਰਾਈਵਰ, ਲੇਬਰ ਔਰ ਟ੍ਰੇਡ ਵਰਕਰਸ। ਔਰ ਇਹਦੇ ਵਿੱਚ ਇੱਕ ਹੋਰ ਪੁਆਇੰਟ ਆਉਂਦਾ ਹੈ ਕਿ ਕਿਸੇ ਵੀ ਐਪਲੀਕੈਂਟ ਲਈ ਜੋ ਇਸ ਦਾ ਜਿਹੜਾ ਇੱਕ ਸੈਲਰੀ ਦਾ ਉਹਨਾਂ ਨੇ ਪੈਰਾਮੀਟਰ ਸੈੱਟ ਕੀਤਾ, ਉਹ ਨੀਅਰ ਅਬਾਊਟ ਤਿਹੱਤਰ ਹਜ਼ਾਰ ਆਸਟ੍ਰੇਲੀਅਨ ਡਾਲਰ ਹੈ, ਜੋ ਕਿ ਉਹਨਾਂ ਨੂੰ ਆਸਟ੍ਰੇਲੀਅਨ ਵੇਜ ਦੇ ਹਿਸਾਬ ਨਾਲ ਐਨੂਅਲੀ ਮਿਲਣਾ ਚਾਹੀਦਾ ਹੈ। ਇਹ ਇੱਕ ਕੈਟਾਗਰੀ ਵੀ ਤੁਹਾਡੀ ਜਿਹੜੀ ਹੈ ਸੈਲਰੀ ਦੀ, ਇਹਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤੀ ਹੋਈ ਹੈ। ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਕਿ S I D visa category ਜਿਹੜੀ ਹੈ, ਉਹ ਸੱਤ ਦਸੰਬਰ ਦੋ ਹਜ਼ਾਰ ਚੌਵੀ ਤੋਂ ਲਾਗੂ ਕਰ ਦਿੱਤੀ ਗਈ ਹੈ ਔਰ T S S category ਜਿਹੜੀ ਸੀ, ਉਹ ਛੇ ਦਸੰਬਰ ਦੋ ਹਜ਼ਾਰ ਚੌਵੀ ਤੋਂ ਕਲੋਜ਼ ਕਰ ਦਿੱਤੀ ਗਈ ਹੈ। ਤੋ that means ਕਿ ਛੇ ਦਸੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਜੋ ਵੀ T S S category ਦੇ ਵਿੱਚ ਫਾਈਲਸ ਲਗਾਉਂਦਾ ਹੈ, ਉਹਨਾਂ ਨੂੰ ਸਬਮਿਟ ਨਹੀਂ ਕੀਤਾ ਜਾਏਗਾ ਔਰ ਉਹਨਾਂ ਨੂੰ ਅਪਰੂਵਲ ਨਹੀਂ ਮਿਲੇਗੀ। ਉਹਨਾਂ ਨੂੰ ਆਪਣੀ ਫਾਈਲਸ ਨੂੰ S I D category ਦੇ ਵਿੱਚ ਹੀ ਚੇਂਜ ਕਰਨਾ ਪਏਗਾ ਜਾਂ ਨਿਊ ਸਿਰੇ ਤੋਂ ਅਪਲਾਈ ਕਰਨਾ ਪਏਗਾ। ਜਿਵੇਂ ਕਿ ਹੁਣ ਕਈਆਂ ਦੇ ਸਵਾਲ ਹੋਣਗੇ ਕਿ ਅਗਰ ਸਾਡੀ ਫਾਈਲ T S S category ਦੇ ਵਿੱਚ ਆਲਰੇਡੀ ਅਪਲਾਈ ਕੀਤੀ ਹੋਈ ਹੈ, ਤਾਂ ਉਹਨਾਂ ਫਾਈਲਸ ਦਾ ਕੀ ਬਣੇਗਾ? ਤਾਂ ਇਸ ਵਿੱਚ ਡਰਨ ਦੀ ਲੋੜ ਨਹੀਂ ਹੈ, because ਜੋ ਫਾਈਲਸ ਛੇ ਦਸੰਬਰ ਦੋ ਹਜ਼ਾਰ ਚੌਵੀ ਤੋਂ ਪਹਿਲੇ T S S category ਦੇ ਵਿੱਚ ਅਪਲਾਈ ਕੀਤੀਆਂ ਗਈਆਂ ਸੀ, ਉਹਨਾਂ ਨੂੰ ਉਸੇ ਤਰੀਕੇ ਨਾਲ ਹੀ ਪ੍ਰੋਸੈਸ ਕੀਤਾ ਜਾਵੇਗਾ ਔਰ ਜੋ ਆਲਰੇਡੀ ਪ੍ਰੋਸੈਸ ਹੋ ਚੁੱਕੀਆਂ ਨੇ ਔਰ ਉਹਨਾਂ ਦਾ ਪੀਆਰ ਦਾ ਜੋ ਵੀ ਸਟਰਕਚਰ ਹੋਵੇਗਾ, ਉਹ ਪਹਿਲੇ ਵਾਲਾ ਹੀ ਤਰੀਕੇ ਨਾਲ ਹੀ ਉਹਨਾਂ ਦਾ ਜਿਹੜਾ ਉਹ ਪ੍ਰੋਸੈਸ ਜਿਹੜਾ ਉਹ ਕੰਟੀਨਿਊ ਕੀਤਾ ਜਾਏਗਾ। S I D categories ਵਾਲਿਆਂ ਦੇ ਲਈ ਇੱਕ ਸਾਲ ਦੇ ਵਿੱਚ ਪੀਆਰ ਦਾ ਸਕੋਪ ਹੈ ਔਰ T S S category ਵਾਲਿਆਂ ਦੇ ਲਈ ਦੋ ਸਾਲ ਦਾ ਪੀਆਰ ਦਾ ਸਕੋਪ ਹੈ। ਸੋ ਇਹ ਡਿਫਰੈਂਸ ਨੂੰ ਸਮਝਣ ਦੀ ਸਾਨੂੰ ਲੋੜ ਹੈ ਇੱਥੇ। ਤੁਸੀਂ ਸਾਡੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇਸ ਦੇ ਲਿੰਕ ਨੂੰ ਕਲਿੱਕ ਕਰ ਸਕਦੇ ਹੋ, ਤੁਹਾਨੂੰ ਉੱਥੇ ਸਾਡੇ ਸਾਰੇ ਲਿੰਕਸ ਮਿਲ ਜਾਣਗੇ, ਤੁਸੀਂ ਉੱਥੋਂ ਕ੍ਰੋਸ ਵੈਰੀਫਾਈ ਵੀ ਕਰ ਸਕਦੇ ਹੋ। ਬਾਕੀ ਆਪਣੇ ਕੇਸਿਸ ਬਾਰੇ ਹੋਰ ਡੀਪਲੀ ਸਮਝਣਾ ਚਾਹੁੰਦੇ ਹੋ, ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਡਾਇਰੈਕਟ ਵੀ ਮਿਲ ਸਕਦੇ ਹੋ। ਤੁਹਾਨੂੰ ਸਕਰੀਨ ਤੇ ਸਾਡੇ phone number, email I D, office the address ਸਭ ਮਿਲ ਰਿਹਾ ਹੋਵੇਗਾ, ਤੁਸੀਂ ਉਸ ਤੋਂ ਸਾਨੂੰ ਕੰਟੈਕਟ ਵੀ ਕਰ ਸਕਦੇ ਹੋ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ, because ਜਿਵੇਂ ਕਿ ਮੈਂ ਸੀਰੀਜ਼ ਨੂੰ ਆਲਰੇਡੀ ਰਨ ਕਰ ਰਿਹਾ, ਜੋ ਵੀਕਲੀ ਦੋ ਜਾਂ ਤਿੰਨ ਤੁਹਾਨੂੰ ਅਪਡੇਟ ਐਸੀਆਂ ਮੈਂ ਪ੍ਰੋਵਾਈਡ ਕਰਦਾ ਜੋ ਕਿ ਲੇਟੈਸਟ ਹੁੰਦੀਆਂ ਨੇ ਔਰ ਜਿਨ੍ਹਾਂ ਦੀ ਆਮ ਲੋਕਾਂ ਨੂੰ ਬਹੁਤ ਜ਼ਰੂਰਤ ਹੁੰਦੀ ਹੈ ਇਹ ਜਾਣਨ ਦੀ, ਤਾਂ ਜੋ ਕਿ ਉਹਨਾਂ ਦੀ ਫਾਈਲ ਜਿਹੜੀ ਹੈ ਉਹ ਸਹੀ ਤਰੀਕੇ ਦੇ ਨਾਲ ਪ੍ਰੋਸੈਸ ਹੋ ਸਕੇ, ਉਹਨਾਂ ਤੱਕ ਸਹੀ ਇਨਫੋਰਮੇਸ਼ਨ ਪਹੁੰਚ ਸਕੇ। ਤੋ ਮਿਲਦੇ ਹਾਂ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ, ਜਿਸ ਵਿੱਚ ਆਪਾਂ ਨੈਕਸਟ ਟੌਪਿਕ ਦੇ ਉੱਤੇ ਡਿਸਕਸ ਕਰਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।